ਹੈਲੋ ਦੋਸਤੋ, ਅੱਜ ਆਪਾਂ ਜੋ ਗੱਲ ਕਰ ਰਹੇ ਹਾਂ ਆਪਣੇ ਬੜੇ ਇੰਪੋਰਟੈਂਟ ਟੌਪਿਕ ਤੇ, ਸਰਫੇਸ ਏਰੀਆ ਵੋਲਿਊਮ, ਸਤਾ ਦਾ ਖੇਤਰਫਲ ਅਤੇ ਆਇਤਨ ਦੇ ਮਾਈਂਡ ਮੈਪ ਤੇ। ਸੋਲਿਡਸ, ਠੋਸ ਦੇ ਕੀ ਕੀ ਫਾਰਮੂਲੇ ਹੈ, ਕੰਬੀਨੇਸ਼ਨ ਦੇ ਵਿੱਚ ਚਾਰ ਮਾਰਕਸ ਦੇ ਕੁਐਸਚਨ ਨੂੰ ਕਿਵੇਂ ਵਰਤਣਾ ਹੈ, ਆਪਾਂ ਡਿਟੇਲ 'ਚ ਗੱਲ ਕਰਾਂਗੇ। ਤਾਂ let us start Math Talk with Arun sir. ਆਪਣੇ ਕੋਲ ਕੀ ਕੀ ਹੈ ਇਸ ਟੌਪਿਕ ਦੇ ਵਿੱਚ, ਸਭ ਤੋਂ ਪਹਿਲਾਂ ਆਪਾਂ ਉਸ ਤੇ ਗੱਲ ਕਰਦੇ ਹਾਂ। ਆਪਣੇ ਕੋਲੇ ਹੈਮੀਸਫੀਅਰ, ਆਪਾਂ ਉਲਟਾ ਚੱਲਾਂਗੇ, ਅਰਧ ਗੋਲਾ, ਘਨਾਵ, ਘਨ ਘਨਾਵ, ਗੋਲਾ, ਸ਼ੰਕੂ, ਸਿਲੰਡਰ, ਛੇ ਆਪਣੇ ਕੋਲੇ ਸੋਲਿਡ ਨੇ ਜਿਸ ਦੇ ਵਿੱਚ ਆਪਾਂ ਫਾਰਮੂਲੇ ਤੇ ਗੱਲ ਕਰਾਂਗੇ। ਤਾਂ ਵੈਰੀ ਫਰਸਟ is cube, ਘਨ ਕੀ ਹੈ? ਦੇਖੋ, ਆਹ ਇਹਦਾ ਫਾਰਮੂਲਾ ਆਲਰੇਡੀ ਆਪਾਂ ਛੇ ਕਲਾਸ ਕਰਦੇ ਆ ਰਹੇ ਹਾਂ, ਤਾਂ ਥੋੜਾ ਜਿਹਾ ਇੱਕ ਰਿਵਾਈਜ਼ ਵੀ ਕਰੀਏ ਕਿਉਂਕਿ ਆਬਜੈਕਟਿਵ ਕੁਐਸਚਨ ਹੈ। ਘਨ ਦਾ ਆਇਤਨ, ਵੋਲਿਊਮ ਕੀ ਹੁੰਦਾ ਹੈ? ਅਪਰੋਕਸੀਮੇਟ ਇਸ ਟਾਈਪ ਦੀ ਆਪਣੀ ਇੱਕ ਡਾਇਗਰਾਮ ਹੈ। ਅਗਰ ਆਹ ਸਾਈਡ A ਹੈ, ਆਹ ਸਾਈਡ A ਹੈ, ਆਹ ਸਾਈਡ A ਹੈ, ਮਤਲਬ ਲੰਬਾਈ, ਚੌੜਾਈ ਤੇ ਉਚਾਈ, ਲੈਂਥ, ਬ੍ਰੈਡਥ, ਹਾਈਟ। ਤਾਂ ਫਾਰਮੂਲਾ ਹੁੰਦਾ ਹੈ ਭੁਜਾ ਗੁਣਾ ਭੁਜਾ ਗੁਣਾ ਭੁਜਾ। ਪਾਸਵੀਂ ਸਤ੍ਹਾ, ਕਰਵ, ਸਾਈਡਾਂ ਵਾਲੀ, ਜਿਵੇਂ ਆਪਾਂ ਕਹਿੰਦੇ ਹਾਂ ਕਮਰੇ ਦੀਆਂ ਚਾਰੇ ਕੰਧਾਂ, ਚਾਰੇ ਵਾਲਸ, ਕਿਉਂਕਿ ਚਾਰੋਂ ਵਰਗ ਹੁੰਦੇ ਨੇ। ਦੇਖੋ, ਇੱਕ ਸਭ ਤੋਂ ਇੰਪੋਰਟੈਂਟ ਚੀਜ਼ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਜਿਹੜਾ ਇਹਦਾ ਬੇਸ ਹੈ, ਆਧਾਰ ਹੈ, ਉਹ ਵਰਗ ਹੁੰਦਾ ਹੈ, ਉਹ ਸਕੁਅਰ ਹੁੰਦਾ ਹੈ। ਤਾਂ ਫਿਰ ਪਾਸਵੀਂ ਚ ਚਾਰੇ ਕੰਧਾਂ ਹੋ ਗਈਆਂ, ਚਾਰ ਵਰਗ ਹੋ ਗਏ, ਤਾਂ ਚਾਰ A ਦੀ ਦੋ, ਕੁੱਲ ਚਾਰੇ ਕੰਧਾਂ ਹੋ ਗਈਆਂ ਸਾਈਡ ਤੇ, ਤੇ ਇੱਕ ਕਹਿੰਦੇ ਛੱਤ ਤੇ ਫਰਸ਼ ਹੋ ਗਿਆ, ਛੇ ਹੋ ਗਏ। ਤਾਂ ਇਹ ਹੋ ਗਿਆ ਛੇ ਗੁਣਾ ਭੁਜਾ ਗੁਣਾ ਭੁਜਾ, ਛੇ into side into side। ਹੁਣ ਨੈਕਸਟ ਚੱਲਦੇ ਆ ਜੇ ਆਪਾਂ। ਨੈਕਸਟ ਹੈ ਦੇਖੋ ਆਪਣੇ ਕੋਲੇ ਘਨਾਵ, ਕਿਊਬੋਇਡ। ਘਨ ਅਤੇ ਘਨਾਵ 'ਚ ਕੀ ਫਰਕ ਹੈ? ਘਨ ਦੀਆਂ ਸਾਰੀਆਂ ਭੁਜਾਵਾਂ ਬਰਾਬਰ ਹੁੰਦੀਆਂ, ਘਨਾਵ ਦੀਆਂ ਨਹੀਂ ਹੁੰਦੀਆਂ। ਉਹਦੀਆਂ ਸਾਰੀਆਂ ਲੰਬਾਈ, ਚੌੜਾਈ ਤੇ ਜਿਹੜੀ ਉਚਾਈ ਹੈ ਉਹ ਕਿਤੇ ਨਾ ਕਿਤੇ ਅਲੱਗ ਫਾਰਮ 'ਚ ਹੁੰਦੀ ਹੈ ਥੋੜਾ ਬਹੁਤ। ਤਾਂ ਆ ਸਪੋਜ਼ L ਹੈ, ਆਹ B ਹੈ, ਆਹ H ਹੈ, ਤੇ ਵੋਲਿਊਮ ਕੀ ਹੋ ਗਿਆ? ਤਿੰਨਾਂ ਦੀ ਗੁਣਾ, ਲੰਬਾਈ ਗੁਣਾ ਚੌੜਾਈ ਗੁਣਾ ਉਚਾਈ, L ਗੁਣਾ B ਗੁਣਾ H। ਪਾਸਵੀਂ, ਕਿਉਂਕਿ ਇਸ ਨੂੰ ਮੈਂ ਜ਼ਿਆਦਾ ਡਿਟੇਲ 'ਚ ਨਹੀਂ ਲੈ ਕੇ ਜਾ ਰਿਹਾ, ਇਹ ਸਿਰਫ ਰਿਵਾਈਜ਼ ਕਰ ਰਿਹਾ ਕਿਉਂਕਿ ਆਲਰੇਡੀ ਇਹਨੂੰ ਆਪਾਂ ਛੇ, ਸੱਤ, ਅੱਠ ਕਲਾਸਾਂ 'ਚ ਕਰਦੇ ਆ ਰਹੇ ਹਾਂ। ਤੋਂ ਹੋ ਗਿਆ ਦੋ ਲੰਬਾਈ ਪਲੱਸ ਚੌੜਾਈ ਗੁਣਾ ਉਚਾਈ। ਕੁੱਲ ਸਤ੍ਹਾ, ਟੋਟਲ ਸਰਫੇਸ ਏਰੀਆ, ਦੋ ਗੁਣਾ ਲੰਬਾਈ ਚੌੜਾਈ, ਚੌੜਾਈ ਉਚਾਈ ਅਤੇ ਉਚਾਈ ਲੰਬਾਈ। ਨੈਕਸਟ ਹੈ ਜੋ ਆਪਣੇ ਕੋਲੇ ਸਿਲੰਡਰ ਜਿਹੜਾ ਆਪਣਾ ਮੇਨ ਅੱਠ ਕਲਾਸ ਤੋਂ ਸਟਾਰਟ ਹੁੰਦਾ ਹੈ। ਦੇਖੋ, ਸਿਲੰਡਰ ਦਾ ਵੋਲਿਊਮ, ਪਾਸਵੀਂ ਤੇ ਕੁੱਲ। ਆ ਆਪਣੀ ਸਿਲੰਡਰ ਦੀ ਇੱਕ ਸ਼ੇਪ ਹੈ। ਆ ਅਰਧਵਿਆਸ ਹੁੰਦਾ ਹੈ, ਰੇਡੀਅਸ। ਆ ਹੁੰਦੀ ਹੈ ਹਾਈਟ, ਉਚਾਈ। ਇਹਦਾ ਵੋਲਿਊਮ ਦਾ ਕੀ ਫਾਰਮੂਲਾ ਹੈ? ਪਾਈ ਆਰ ਦੀ ਦੋ ਐਚ। ਇਹਦਾ ਜਿਹੜਾ ਬੇਸ ਹੁੰਦਾ ਹੈ ਨਾ, ਆਧਾਰ ਹੁੰਦਾ ਜਿਹੜਾ ਇਹਦਾ, ਉਹ ਸਰਕਲ ਹੁੰਦਾ ਹੈ, ਚੱਕਰ ਹੁੰਦਾ ਹੈ। ਤਾਂ ਹੀ ਉਰੇ ਪਾਈ ਆਰ ਦੀ ਦੋ ਆਇਆ, ਚੱਕਰ ਦਾ ਖੇਤਰਫਲ। ਪਾਸਵੀਂ ਸਾਈਡਾਂ ਵਾਲੀ, ਜਿਵੇਂ ਮੇਰੇ ਕੋਲ ਸਪੋਜ਼ ਆ ਪੈਨ ਹੈ, ਇਹਦੇ ਸਾਈਡਾਂ ਤੇ ਉਹ ਹੋ ਗਿਆ ਦੋ ਪਾਈ ਆਰ ਐਚ। ਕੁੱਲ ਕੀ ਹੋ ਗਈ? ਦੇਖੋ, ਸਾਈਡਾਂ ਤੇ ਦੋ ਪਾਈ ਆਰ ਐਚ ਹੈ, ਆ ਸਾਈਡ ਹੈ। ਇੱਕ ਸਰਕਲ ਇੱਥੇ ਹੋ ਗਿਆ, ਉਹਦਾ ਫਾਰਮੂਲਾ ਇੱਕ ਇਹ ਹੋ ਗਿਆ। ਸਾਰਿਆਂ ਨੂੰ ਆਪਾਂ ਐਡ ਕਰਤਾ, ਦੋ ਪਾਈ ਆਰ ਐਚ ਪਲੱਸ ਦੋ ਪਾਈ ਆਰ ਦੀ ਦੋ। ਦੋ ਪਾਈ ਆਰ ਸਾਂਝਾ ਆ ਗਿਆ, h plus r ਕੀ ਹੋ ਗਿਆ? ਤਾਂ ਇਹ ਫਾਰਮੂਲਾ ਜਨਰਲੀ ਅਗਰ ਮੈਂ ਕਹਾਂ, ਜਿਹੜਾ ਚਾਰ ਨੰਬਰ ਦੇ ਕੁਐਸਚਨ ਦੇ ਵਿੱਚ ਆਪਾਂ ਨੂੰ ਜਿਹੜੀ ਜ਼ਰੂਰਤ ਪੈਣੀ ਹੈ, ਉਹ ਆਇਤਨ, ਵੋਲਿਊਮ ਅਤੇ ਪਾਸਵੀਂ ਸਤ੍ਹਾ ਦੇ ਖੇਤਰਫਲ ਦੀ ਪੈਣੀ ਹੈ। ਕੁੱਲ ਦਾ ਫਾਰਮੂਲਾ ਸਿਰਫ ਆਬਜੈਕਟਿਵ ਕੁਐਸਚਨ ਦੇ ਲਈ ਹੈ, ਤਾਂ ਕਿ ਇਹਨੂੰ ਆਪਾਂ ਡਿਟੇਲ ਚ ਕਰ ਸਕੀਏ। ਨੈਕਸਟ ਆ ਗਿਆ ਸ਼ੰਕੂ, ਯੈਸ, ਕੋਨ। ਕੋਨ ਤੇ ਸਿਲੰਡਰ ਦੇ ਰਿਲੇਸ਼ਨ ਤੇ ਵੀ ਆਪਾਂ ਇੱਕ ਗੱਲ ਕਰਾਂਗੇ ਇੱਥੇ। ਤਾਂ ਉਹਦੇ ਲਈ ਮੈਂ ਥੋੜਾ ਪਹਿਲਾਂ ਰਿਲੇਸ਼ਨ ਦੱਸਦਾ। ਅਗਰ ਤੁਸੀਂ ਇੱਕੋ ਹਾਈਟ ਦਾ ਸਿਲੰਡਰ ਅਤੇ ਕੋਨ ਲਓਗੇ ਤੇ ਦੋਹਾਂ ਦਾ ਜਿਹੜਾ ਅਰਧਵਿਆਸ ਵੀ ਹੈ ਸੇਮ ਹੋਵੇ, ਤਾਂ ਖਾਸੀਅਤ ਕੀ ਹੈ? ਅਗਰ ਸ਼ੰਕੂ ਦੇ ਵਿੱਚ ਪਾਣੀ ਪਾ ਕੇ ਤੁਸੀਂ ਸਿਲੰਡਰ ਦੇ ਵਿੱਚ ਭਰਨਾ ਸ਼ੁਰੂ ਕਰੋਗੇ, ਤਾਂ ਤਿੰਨ ਵਾਰ ਦੇ ਵਿੱਚ ਸਿਲੰਡਰ ਪੂਰਾ ਭਰਿਆ ਜਾਊਗਾ। ਤਾਂ ਮਤਲਬ ਜਿਹੜੀ ਇਹਦੀ ਕਪੈਸਿਟੀ ਹੈ, ਇਹਦਾ ਆਇਤਨ ਹੈ, ਇਹਦੇ ਆਇਤਨ ਦਾ ਤਿੰਨ ਗੁਣਾ ਹੋ ਗਿਆ ਜਾਂ ਇਹਦਾ ਆਇਤਨ ਇਹਦਾ ਵਨ ਥਰਡ ਹੋ ਗਿਆ। ਆ ਦੇਖੋ, ਸਿਲੰਡਰ ਦਾ ਆਇਤਨ ਹੈ ਪਾਈ ਆਰ ਸਕੁਅਰ ਐਚ, ਸ਼ੰਕੂ ਦਾ, ਕੋਨ ਦਾ ਹੁੰਦਾ ਵਨ ਬਾਈ ਥਰਡ, ਤਾਂ ਹੀ ਉਹਦਾ ਯਾਦ ਕਰ ਲਓ, ਇਹ ਆਪਣੇ ਆਪ ਯਾਦ ਹੋ ਜੂ, ਇਹਦਾ ਵਨ ਥਰਡ ਹੁੰਦਾ ਹੈ। ਅੱਗੇ ਇਹ ਹੁੰਦੀ ਹੈ ਇਹਦੀ L, ਤਿਰਛੀ ਉਚਾਈ, ਸਲਾਂਟ ਹਾਈਟ। ਕੀ ਫਾਰਮੂਲਾ ਹੈ ਇਹ? ਕਿਉਂਕਿ ਪਾਈਥਾਗੋਰਸ ਥਿਓਰਮ ਬਣਦੀ ਹੈ, ਤਾਂ L ਆਪਾਂ ਪਾਈਥਾਗੋਰਸ ਥਿਓਰਮ ਨਾਲ ਕੱਢ ਸਕਦੇ ਹਾਂ, L ਦੀ ਦੋ ਬਰਾਬਰ H ਦੀ ਦੋ ਪਲੱਸ R ਦੀ ਦੋ। ਹੁਣ ਪਾਸਵੀਂ, ਕਿਉਂਕਿ ਇਹਦੇ ਸਾਈਡਾਂ ਦੀ, ਦੇਖੋ ਦੇਖੋ ਧਿਆਨ ਨਾਲ, ਮੈਂ ਇੱਕ ਟੈਕਨੀਕਲ, ਵੈਸੇ ਉਹ ਗਲਤ ਹੈ, ਮੈਂ ਵੈਸੇ ਸਮਝਾ ਰਿਹਾ।
ਸਿਲੰਡਰ ਦੋ ਪਾਈ ਆਰ ਐਚ, ਕਿਉਂਕਿ ਇੱਥੇ ਦੋ ਆਧਾਰ ਹੈ। ਅਸਲ 'ਚ ਇਹ ਗਲਤ ਹੈ, ਪਰ ਵੈਸੇ ਸਮਝਾਉਣ ਦੇ ਲਈ ਇੱਥੇ ਇੱਕੋ ਹੀ ਆਧਾਰ ਹੈ, ਤਾਂ ਇੱਥੇ ਦੇਖੋ ਦੋ ਨਹੀਂ ਹੈਗਾ, ਕਿਉਂਕਿ ਆਪਾਂ ਪਾਸਵੀਂ ਸਾਈਡਾਂ ਦੀ ਗੱਲ ਕਰਨੀ ਹੈ। ਇਹਦੇ ਸਾਈਡਾਂ ਤੇ ਐਚ ਸੀ, ਇਹਦੇ ਸਾਈਡਾਂ ਤੇ ਐਲ ਹੈ, ਤਾਂ ਹੀ ਇਹਦਾ ਜਿਹੜਾ ਫਾਰਮੂਲਾ ਲੈ ਲਓ, ਕਹਿ ਲਓ ਤੁਸੀਂ ਯਾਦ ਕਰਨ ਦੇ ਲਈ ਇਹ ਪਾਈ ਆਰ ਐਲ ਹੋ ਗਿਆ, ਕਿਉਂਕਿ ਇਹਦਾ ਇੱਕ ਆਧਾਰ ਹੈ ਤਾਂ ਕੁੱਲ ਦੇ ਵਿੱਚ ਇਹਦਾ ਆਧਾਰ ਜੁੜ ਗਿਆ, ਉਹ ਆਪਾਂ ਸਾਂਝਾ ਕੱਢ ਲਿਆ, ਉਹ ਆਪਣੇ ਕੋਲ ਆ ਗਿਆ pi r L plus R. Next ਚੱਲਦੇ ਹਾਂ ਗੋਲਾ, ਸਫੀਅਰ। ਸਫੀਅਰ ਦੀ ਸਪੈਸ਼ਲਿਟੀ ਕੀ ਹੈ? ਕਿਉਂਕਿ ਇਹ ਚਾਰੇ ਪਾਸਿਓਂ ਗੋਲ ਹੁੰਦਾ ਹੈ ਸਫੀਅਰ। ਇਹਦਾ ਫਾਰਮੂਲਾ ਆਇਤਨ ਦਾ ਚਾਰ ਵਟਾ ਤਿੰਨ ਪਾਈ ਆਰ ਦੇ ਤਿੰਨ, ਕਿਉਂਕਿ ਇਹਦਾ ਕੋਈ ਆਧਾਰ ਨਹੀਂ ਹੁੰਦਾ ਤਾਂ ਉਰੇ ਵਰਡ ਸਤਹ ਹੈ ਨਾ, ਇਹਦੀ ਪਾਸਵੀਂ ਇਹਦੀ ਕੁੱਲ ਇੱਕੋ ਹੀ ਹੁੰਦੀ ਹੈ, ਚਾਰ ਪਾਈ ਆਰ ਦੀ ਦੋ। ਸਫੀਅਰ ਤੇ ਹੈਮੀਸਫੀਅਰ, ਗੋਲਾ ਅਤੇ ਅਰਧ ਗੋਲਾ ਨੋ ਡਾਊਟ ਆਪਸ ਵਿੱਚ ਕਨੈਕਟਡ ਹੈ। ਤਾਂ ਮੈਂ ਕਿਤੇ ਨਾ ਕਿਤੇ ਤੁਹਾਨੂੰ ਇਹਦਾ ਪੈਰਲਲ ਕਨਸੈਪਟ ਸਮਝਾਣਾ। ਆ ਰਿਹਾ ਸਫੀਅਰ ਗੋਲਾ, ਆ ਰਿਹਾ ਅਰਧ ਗੋਲਾ। ਇਹਦਾ ਵੋਲਿਊਮ ਸੀ, ਆਇਤਨ ਸੀ ਚਾਰ ਵਟਾ ਤਿੰਨ, ਉਹ ਤੋਂ ਅੱਧਾ ਹੈ, ਉਹਦਾ ਹੋ ਗਿਆ ਦੋ ਵਟਾ ਤਿੰਨ ਪਾਈ ਆਰ ਦੇ ਤਿੰਨ। ਇਹਦੀ ਪਾਸਵੀਂ ਜਾਂ ਕੱਲੀ ਸਤ੍ਹਾ ਕਹਿ ਲਓ ਚਾਰ ਪਾਈ ਆਰ ਦੀ ਦੋ, ਤਾਂ ਪਾਸਵੀਂ ਤਾਂ ਇਹਦੀ ਅੱਧੀ ਹੋ ਗਈ, ਕਰਵਡ ਸਰਫੇਸ ਏਰੀਆ ਦੋ ਪਾਈ ਆਰ ਦੀ ਦੋ, ਪਰ ਇਹਦੇ ਵਿੱਚ ਕਿਉਂਕਿ ਇੱਕ ਆਧਾਰ ਵੀ ਆ ਗਿਆ ਤਾਂ ਕੁੱਲ ਦੇ ਵਿੱਚ ਉਹ ਸਰਕਲ ਵੀ ਜੁੜ ਗਿਆ, ਆਧਾਰ ਵੀ ਜੁੜ ਗਿਆ। ਇਹੀ ਕਾਰਨ ਹੈ ਇਹਦੀ ਪਾਸਵੀਂ ਤੇ ਜਿਹੜੀ ਕੁੱਲ ਹੈ ਉਹ ਅਲੱਗ-ਅਲੱਗ ਹੁੰਦੇ ਹੈ, ਉਹ ਹੈ ਤਿੰਨ ਪਾਈ ਆਰ ਦੀ ਦੋ। ਇਹ ਤਾਂ ਹੋ ਗਏ ਕੁਐਸਚਨ ਫਾਰਮੂਲੇ। ਹੁਣ ਆਪਣਾ ਜੋ ਟਾਪਿਕ ਹੈ ਉਹ ਦੱਸਦਾ, ਕਿਉਂਕਿ ਜੋ ਆਪਣਾ ਟਾਪਿਕ ਹੈ ਨਾ ਉਹ ਕੰਬੀਨੇਸ਼ਨ ਤੇ ਹੈ, ਸੰਯੋਜਨ ਤੇ ਹੈ। ਮਤਲਬ ਸਿਲੰਡਰ ਦੇ ਉੱਪਰ ਸ਼ੰਕੂ ਆ ਗਿਆ, ਸਿਲੰਡਰ ਦੇ ਉੱਪਰ ਅਰਧ ਗੋਲਾ ਜਾਂ ਨੀਚੇ ਵੀ ਅਰਧ ਗੋਲਾ ਆ ਗਿਆ, ਸਫੀਅਰ ਆ ਗਿਆ, ਸਿਲੰਡਰ ਦੇ ਉੱਪਰ ਸ਼ੰਕੂ ਆ ਗਿਆ, ਅਰਧ ਗੋਲਾ ਆ ਗਿਆ ਜਾਂ ਸ਼ੰਕੂ ਦੇ ਨੀਚੇ, ਇਸ ਟਾਈਪ ਦੀਆਂ ਅਲੱਗ-ਅਲੱਗ ਸ਼ੇਪਸ ਨੇ। ਤਾਂ ਦੋ ਚੀਜ਼ਾਂ ਨੇ ਆਪਣੇ ਕੋਲੇ, ਜਾਂ ਸਤ੍ਹਾ ਜਾਂ ਆਇਤਨ। ਤਾਂ ਜਦੋਂ ਆਪਾਂ ਨੂੰ ਪਾਸਵੀਂ ਸਤ੍ਹਾ ਪੁੱਛੀ ਹੈ ਜਾਂ ਸਤ੍ਹਾ ਪੁੱਛੀ ਹੈ, ਸਭ ਤੋਂ ਪਹਿਲਾਂ ਤੁਸੀਂ ਸਟੇਟਮੈਂਟ ਜ਼ਰੂਰ ਦੇਖਣੀ ਹੈ ਤੁਹਾਨੂੰ ਕੀ ਦਿੱਤਾ ਹੋਇਆ ਹੈ। ਕਾਰਨ ਮੈਂ ਛੋਟੀ ਐਗਜ਼ਾਮਪਲ ਇਸੇ ਦੀ ਲੈ ਰਿਹਾ। ਮੰਨ ਲਓ ਇਹ ਦੇਤਾ ਰਾਕਟ, ਇਹ ਦੇਤਾ ਇੱਕ ਖਿਡੌਣਾ ਇਸ ਸ਼ੇਪ 'ਚ, ਹੁਣ ਜੇ ਰਾਕਟ ਕਹਤਾ, ਨੀਚੋਂ ਇਹ ਹੋਊਗਾ ਖਾਲੀ। ਅਗਰ ਕੋਈ ਖਿਲੌਣਾ, ਜਿਵੇਂ ਪੈਨਸਿਲ ਬਾਕਸ ਕਹਤਾ, ਤਾਂ ਨੀਚੋਂ ਹੋਊਗਾ ਇਹ ਬੰਦ। ਤਾਂ ਉਹ ਚੀਜ਼ ਬੜੀ ਧਿਆਨ ਰੱਖਣੀ ਹੈ। ਤੋਂ ਪਹਿਲਾਂ ਮੈਂ ਗੱਲ ਕਰ ਰਿਹਾ ਸਤਾ ਦੇ ਖੇਤਰਫਲ ਦੀ, ਕਿ ਇਹਦੀ ਸਤਾ ਸਿੰਪਲ ਤੁਹਾਨੂੰ ਕੀ ਡਾਇਗਰਾਮ ਦਿੱਤੀ ਹੈ, ਤੁਸੀਂ ਮਾਈਂਡ ਦੇ ਵਿੱਚ ਇਹ ਸੋਚਣਾ ਹੈ, ਤੁਸੀਂ ਬ੍ਰਸ਼ ਲੈ ਕੇ ਇਹਦੇ ਪੇਂਟ ਕਰਨਾ ਕਿੱਥੇ ਕਿੱਥੇ ਕਰੋਗੇ। ਪਹਿਲਾਂ ਤਾਂ ਇੱਥੇ ਹੋਊਗਾ, ਇਹ ਹੋ ਗਿਆ ਸਿਲੰਡਰ ਦੀ ਪਾਸਵੀਂ ਦੋ ਪਾਈ ਆਰ ਐਚ। ਇੱਕ ਇੱਥੇ ਪੇਂਟ ਕਰੋਗੇ, ਇਹ ਹੋ ਗਈ ਕੋਨ ਸ਼ੰਕੂ ਦੀ ਪਾਸਵੀਂ ਪਾਈ ਆਰ ਐਲ। ਹੁਣ ਅਗਰ ਰਾਕਟ ਹੋਇਆ ਇਹ ਖੁੱਲਾ ਹੋਊ, ਅਗਰ ਖਿਲੌਣਾ ਹੋਇਆ ਤਾਂ ਇਹ ਚੱਕਰ ਹੋ ਗਿਆ ਪਾਈ ਆਰ ਦੀ ਦੋ। ਇੱਧਰ ਚੱਲਦੇ ਹਾਂ, ਅਗਰ ਇਹਦੇ ਹੀ ਪਾਸਵੀਂ ਸਤ੍ਹਾ ਕੱਢਣੀ ਹੈ ਜਾਂ ਸਤ੍ਹਾ ਕੱਢਣੀ ਹੈ, ਤਾਂ ਆ ਤਾਂ ਹੋ ਗਿਆ ਸਿਲੰਡਰ ਦੀ ਪਾਸਵੀਂ ਦੋ ਪਾਈ ਆਰ ਐਚ। ਆ ਹੋ ਗਈ ਅਰਧ ਗੋਲਾ ਹੈਮੀਸਫੀਅਰ ਦੋ ਪਾਈ ਆਰ ਦੀ ਦੋ, ਆ ਹੋ ਗਿਆ ਹੈਮੀਸਫੀਅਰ ਦੋ ਪਾਈ ਆਰ। ਇਹ ਸਾਰਾ ਕੀ ਹੋ ਜੂ? ਪਲੱਸ। ਉਹ ਕਿਵੇਂ ਕਰਨਾ ਉਹਨੂੰ ਆਪਾਂ ਬਾਅਦ ਚ ਦੱਸਦੇ ਹਾਂ। ਇੱਥੇ ਆ ਕੋਨ ਆ ਗਿਆ ਸ਼ੰਕੂ ਪਾਈ ਆਰ ਐਲ, ਇਹਨੂੰ ਪੇਂਟ ਕਰਾਂਗੇ, ਸਿਲੰਡਰ ਦਾ ਆ ਗਿਆ ਦੋ ਪਾਈ ਆਰ ਐਚ, ਇਹਨੂੰ ਪੇਂਟ ਕਰਾਂਗੇ, ਇਹ ਹੋ ਗਿਆ ਦੋ ਪਾਈ ਆਰ ਦੀ ਦੋ। ਇਹਨਾਂ ਨੂੰ ਕੀ ਕਰ ਦਾਂਗੇ? ਪਲੱਸ। ਸੇਮ ਇੱਥੇ ਇਹ ਹੋ ਗਿਆ ਪਾਈ ਆਰ ਐਲ ਤੇ ਇਹ ਹੋ ਗਿਆ ਦੋ ਪਾਈ ਆਰ ਦੀ। ਹੁਣ ਜਦੋਂ ਸੋਲਵ ਕਰਨਾ ਹੈ ਨਾ, ਤਾਂ ਕਈ ਕਈ ਕਰਦੇ ਨੇ ਇਹਨੂੰ ਅਲੱਗ ਸੋਲਵ ਕਰਦੇ, ਇਹਨੂੰ ਅਲੱਗ ਕਰਦੇ, ਇਹਨੂੰ ਅਲੱਗ। ਨਹੀਂ, ਇਹ ਗਲਤ ਹੈ। ਈਜ਼ੀ ਬਣਾਉਣ ਲਈ, ਗਲਤ ਨਹੀਂ, ਲੈਂਥੀ ਬਣ ਚੁੱਕਿਆ ਇਹਦਾ ਮਤਲਬ। ਈਜ਼ੀ ਬਣਾਉਣ ਲਈ ਸਪੋਜ਼ ਮੈਂ ਆਹ ਇੱਕ ਐਗਜ਼ਾਮਪਲ ਲੈ ਲਈ, ਤੁਸੀਂ ਤਿੰਨਾਂ ਦਾ ਜਦੋਂ ਪਲੱਸ ਕਰੋਗੇ, ਕਿਉਂਕਿ ਦੇਖੋ ਇੱਥੇ ਆਧਾਰ ਸੇਮ ਹੈ, ਹੈ ਨਾ, ਸੇਮ ਹੈ ਨਾ, ਤੋ ਸਾਂਝਾ ਦੇਖੋ ਪਾਈ ਆਰ ਸਾਰਿਆਂ 'ਚ ਸਾਂਝਾ ਪਿਆ, ਪਿੱਛੇ ਐਲ ਬਚ ਗਿਆ, ਦੋ ਐਚ ਬਚ ਗਿਆ ਤੇ ਦੋ ਆਰ। ਕਿੱਥੇ ਕੱਲਾ ਕੱਲਾ ਹੱਲ ਕਰਕੇ ਬਾਅਦ ਚ ਜੋੜਨਾ ਹੈ, ਕਿੱਥੇ ਇੱਕੋ ਵਾਰੀ ਦੇ ਵਿੱਚ ਸਾਰਾ ਹੱਲ ਹੋ ਜਾਣਾ। ਤਾਂ ਉਸ ਤੋਂ ਬਾਅਦ ਇਹਨੂੰ ਕੀ ਕਰ ਲਓ? ਸਿੰਪਲੀਫਾਈ ਕਰ ਲਓ। ਹੁਣ ਮੈਂ ਥੋੜਾ ਜਿਹਾ ਇਹਦੇ ਨੈਕਸਟ ਤੇ ਚੱਲਦਾ। ਅਗਰ ਤੁਹਾਨੂੰ ਇੱਥੇ ਵੋਲਿਊਮ ਕਹਿ ਦਿੰਦੇ, ਆਇਤਨ ਕਹਿ ਦਿੰਦੇ, ਫਿਰ ਇੱਥੇ ਸ਼ੰਕੂ ਹੈ, ਇਹ ਹੁੰਦੀ ਅੰਦਰਲੀ ਕਪੈਸਿਟੀ ਇੱਕ ਵਟਾ ਤਿੰਨ ਪਾਈ ਆਰ ਦੀ ਦੋ ਐਚ, ਐਚ ਕਿਉਂਕਿ ਉਚਾਈ ਅਲੱਗ-ਅਲੱਗ ਹੋ ਸਕਦੀ ਹੈ। ਇੱਥੇ ਸਿਲੰਡਰ ਹੈ ਪਾਈ ਆਰ ਦੀ ਦੋ, ਛੋਟੀ ਐਚ ਵੱਡੀ ਐਚ ਕਰ ਲਓ, ਦੋਹਾਂ ਦਾ ਕੀ ਕਰ ਦਾਂਗੇ? ਪਲੱਸ। ਇਹ ਅਰਧਗੋਲਾ, ਇਹਦਾ ਆਇਤਨ ਹੋ ਗਿਆ ਦੋ ਵਟਾ ਤਿੰਨ ਪਾਈ ਆਰ ਦੀ ਤਿੰਨ, ਇਹ ਹੋ ਗਿਆ ਦੋ ਵਟਾ ਤਿੰਨ ਪਾਈ ਆਰ ਦੀ ਤਿੰਨ, ਇਹ ਹੋ ਗਿਆ ਸਿਲੰਡਰ ਜਿਹਦਾ ਆਇਤਨ ਹੋ ਗਿਆ ਪਾਈ ਆਰ ਦੀ ਦੋ ਐਚ, ਸਾਰੇ ਪਲੱਸ ਹੋ ਜਾਣਗੇ।
ਇੱਥੇ ਸ਼ੰਕੂ ਹੈ ਇੱਕ ਬਟਾ ਤਿੰਨ ਪਾਈ ਆਰ ਦੀ ਦੋ ਛੋਟੀ h, ਅਗਰ ਉਚਾਈਆਂ ਅਲੱਗ-ਅਲੱਗ ਹੈ, ਇੱਥੇ ਵੱਡੀ h, ਇਹ ਅਰਧਗੋਲਾ ਹੈ ਦੋ ਬਟਾ ਤਿੰਨ ਪਾਈ ਆਰ ਦੀ ਤਿੰਨ। ਇੱਥੇ ਆਪਣੇ ਕੋਲੇ ਸ਼ੰਕੂ ਹੈ, ਉਹਦੇ ਆਇਤਨ ਦਾ ਫਾਰਮੂਲਾ ਲੱਗ ਗਿਆ। ਦੇਖੋ ਫਾਰਮੂਲੇ ਕਿੰਨੇ ਜ਼ਰੂਰੀ ਹੈ। ਉਸ ਤੋਂ ਬਾਅਦ ਇਹਨੂੰ ਸਿੰਪਲੀਫਾਈ ਉਵੇਂ ਜਿਵੇਂ ਮੈਂ ਕਿਹਾ ਪਲੱਸ ਕਰ ਦੋ, ਉਸ ਤੋਂ ਬਾਅਦ ਜਿਹੜਾ ਵੀ ਕੋਈ ਸਾਂਝਾ ਨਿਕਲਦਾ ਹੈ ਉਹਨੂੰ ਸਾਂਝਾ ਕੱਢੋ। ਹੁਣ ਜਿਵੇਂ ਇੱਥੇ ਪਾਈ ਆਰ ਦੀ ਦੋ ਸਾਂਝਾ, ਇਹ ਹੱਲ ਕਰਨਾ ਜ਼ਿਆਦਾ ਸੌਖਾ ਹੈ ਰੈਦਰ ਦੈਨ ਕੱਲਾ ਕੱਲਾ ਹੱਲ ਕਰਨਾ। ਤੋ ਇਹ ਹੋ ਗਿਆ ਵਨ ਪਾਰਟ। ਇੱਕ ਹੋਰ ਕਨਸੈਪਟ ਹੈ ਇੱਥੇ, ਸਕੂਪਿੰਗ ਆਊਟ, ਹੋਲੋਇੰਗ ਆਊਟ। ਇੱਕ ਠੋਸ ਚੋਂ ਦੂਜਾ ਠੋਸ ਕੱਟ ਕੇ ਬਾਹਰ ਕੱਢਿਆ। ਕਿਵੇਂ? ਮੰਨ ਲਓ ਆ ਇੱਕ ਸਿਲੰਡਰ ਹੈ, ਇਹਦੇ ਵਿੱਚੋਂ ਇਹਨੂੰ ਬਾਹਰ ਕੱਢਤਾ ਕੱਟ ਕੇ, ਤਾਂ ਦੇਖੋ ਪਿੱਛੇ ਕੀ ਬਚਿਆ। ਪਹਿਲਾਂ ਤਾਂ ਪਿੱਛੇ ਆ ਬਚ ਗਿਆ ਹੈ ਨਾ, ਜਾਂ ਇਹਦੇ ਵਿੱਚੋਂ ਇੱਥੋਂ ਅਰਧ ਗੋਲਾ ਬਾਹਰ ਕੱਢਤਾ, ਇੱਥੋਂ ਅਰਧ ਗੋਲਾ ਬਾਹਰ ਕੱਢਤਾ, ਤਾਂ ਪਿੱਛੇ ਕੀ ਬਚ ਗਿਆ? ਆ ਬਚ ਗਿਆ। ਇਸ ਟਾਈਪ ਦੇ ਵੀ ਆਪਣੇ ਕੋਲੇ ਕੁਐਸਚਨਸ ਹੈਗੇ ਆ। ਹੁਣ ਇੱਥੇ ਸਤ੍ਹਾ ਦਾ ਖੇਤਰਫਲ ਜਾਂ ਆਇਤਨ ਦਾ ਕੀ ਕਨਸੈਪਟ ਹੋਣਾ ਦੇਖਦੇ ਹਾਂ। ਸਤ੍ਹਾ ਦੇ ਖੇਤਰਫਲ, ਸਰਫੇਸ ਏਰੀਆ ਲਈ ਮੈਂ ਤੁਹਾਨੂੰ ਕੀ ਕਿਹਾ, ਤੁਸੀਂ ਬ੍ਰਸ਼ ਆਪਦੇ ਹੱਥ 'ਚ ਸੋਚੋ ਤੇ ਪੇਂਟ ਕਰੋ। ਆ ਤਾਂ ਖਤਮ ਹੀ ਹੋ ਗਿਆ। ਦੇਖੋ ਇੱਕ ਤਾਂ ਪੇਂਟ ਇੱਥੇ ਹੋਊਗਾ ਦੋ ਪਾਈ ਆਰ ਐਚ, ਹੁਣ ਇਹ ਬੰਦ ਹੈ ਤਾਂ ਹੀ ਬਾਹਰ ਨਿਕਲਿਆ। ਇੱਕ ਇੱਥੇ ਹੋਊਗਾ, ਇਹ ਚੱਕਰ ਹੈ, ਇੱਕ ਇੱਥੇ, ਜਦੋਂ ਅੰਦਰ ਜਾਓਗੇ ਪੇਂਟ ਇੱਥੇ ਵੀ ਕਰੋਗੇ। ਹੁਣ ਤੁਹਾਡੇ ਦਿਮਾਗ 'ਚ ਕੁਐਸਚਨ ਰਹਿਣਾ ਹੈ, ਇਹਨੂੰ ਪਲੱਸ ਕਰੀਏ ਜਾਂ ਮਾਈਨਸ। ਦੇਖੋ ਇਹ ਪੇਂਟ ਹੀ ਹੋਊਗਾ, ਪਲੱਸ ਹੀ ਹੋਊ। ਕਾਰਨ ਮੈਂ ਐਗਜ਼ਾਮਪਲ ਲੈਣਾ, ਆਹ ਕੇਸ, ਆਹ ਕੇਸ ਹੈ ਨਾ, ਪਹਿਲਾਂ ਇਹਨੂੰ ਪੇਂਟ ਕੀਤਾ, ਇਹਨੂੰ ਕੀਤਾ, ਫਿਰ ਇਹਨੂੰ ਕੀਤਾ, ਇਹਨੂੰ ਕੀਤਾ, ਫਿਰ ਇਹਨੂੰ ਕੀਤਾ, ਇਹਦੇ ਵੀ ਅੰਦਰੋਂ ਵੀ ਕਰਾਂਗੇ ਤਾਂ ਪੇਂਟ ਤਾਂ ਵਧ ਹੀ ਰਿਹਾ ਨਾ, ਤਾਂ ਇਹਦੇ ਵਿੱਚ ਫਰਕ ਨਹੀਂ ਪੈਂਦਾ, ਇਹ ਪਲੱਸ ਹੀ ਹੋਣਾ ਹੈ। ਇੱਧਰ ਦੇਖਦੇ ਹਾਂ, ਇਹ ਸਿਲੰਡਰ ਦੀ ਪਾਸਮੀ ਦੋ ਪਾਈ ਆਰ ਐਚ, ਫਿਰ ਅੰਦਰ ਪੇਂਟ ਕਰਨਾ ਸ਼ੁਰੂ ਕੀਤਾ, ਅਰਧ ਗੋਲੇ ਦੀ ਪਾਸਮੀ ਦੋ ਪਾਈ ਆਰ, ਇੱਥੇ ਵੀ ਪੇਂਟ ਕੀਤਾ ਦੋ ਪਾਈ ਆਰ ਦੀ ਦੋ, ਪਲੱਸ ਕਰਕੇ ਉਵੇਂ ਆਪਾਂ ਉਹਨੂੰ ਸਿੰਪਲੀਫਾਈ ਕਰ ਲਾਂਗੇ। ਉਹ ਨੈਕਸਟ ਕੁਐਸਚਨ 'ਚ ਆਪਾਂ ਡਿਟੇਲ 'ਚ ਡਿਸਕਸ ਕਰਾਂਗੇ। ਹਾਂ, ਜਦੋਂ ਆਇਤਨ ਦੀ ਗੱਲ ਆਣੀ ਹੈ, ਵੋਲਿਊਮ ਦੀ ਗੱਲ ਆਣੀ ਹੈ, ਤਾਂ ਵੋਲਿਊਮ ਹੁੰਦਾ ਅੰਦਰਲਾ ਹਿੱਸਾ। ਵੋਲਿਊਮ ਕੀ ਕਰਦਾ ਹੈ? ਕਪੈਸਿਟੀ ਨੂੰ ਘਟਾ ਦਿੰਦਾ ਹੈ। ਤਾਂ ਸਾਰੇ ਦੇ ਆਇਤਨ ਚੋਂ ਆ ਆਇਤਨ ਨੂੰ ਕੀ ਕਰ ਦਾਂਗੇ? ਮਾਈਨਸ। ਮਤਲਬ ਸਿਲੰਡਰ ਦੇ ਆਇਤਨ ਦੇ ਵਿੱਚੋਂ ਸ਼ੰਕੂ ਦਾ ਆਇਤਨ ਕੀ ਹੋ ਗਿਆ? ਮਾਈਨਸ, ਕਿਉਂਕਿ ਉਹ ਸਪੇਸ ਨੂੰ ਘਟਾਉਂਦਾ ਹੈ। ਸੇਮ ਇੱਧਰ ਸਿਲੰਡਰ ਦੇ ਆਇਤਨ ਦੇ ਵਿੱਚੋਂ ਦੋ ਅਰਧ ਗੋਲੇ ਮਾਈਨਸ ਕਰ ਦਾਂਗੇ। ਤਾਂ ਬਸ ਆਹੀ ਧਿਆਨ ਰੱਖਣਾ ਹੈ ਕਿ ਸਰਫੇਸ ਏਰੀਆ ਹੈ ਜਾਂ ਵੋਲਿਊਮ ਹੈ। ਤਾਂ ਦੋਸਤੋ, ਇਹ ਸੀ ਤੁਹਾਡਾ ਸਰਫੇਸ ਏਰੀਆ ਵੋਲਿਊਮ ਦਾ ਮਾਈਂਡ ਮੈਪ। ਉਮੀਦ ਕਰਦਾ ਤੁਹਾਨੂੰ ਪਸੰਦ ਆਇਆ ਹੋਣਾ। Thank you.